ਆਏ ਦਿਨ ਹੀ ਫਿਲੌਰ ਇਲਾਕੇ ਵਿੱਚ ਚੋਰੀ ਅਤੇ ਲੁੱਟ-ਖੋਹ ਦੀਆਂ ਵਾਰਦਾਤਾਂ ਵਧਦੀਆਂ ਹੀ ਜਾ ਰਹੀਆਂ ਹਨ, ਜਿਸ ਨਾਲ ਇਲਾਕਾ ਵਾਸੀਆਂ ਵਿੱਚ ਭਾਰੀ ਦਹਿਸ਼ਤ ਪਾਈ ਜਾ ਰਹੀ ਹੈ। ਅਜਿਹਾ ਹੀ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ ਫਿਲੌਰ ਵਿਖੇ, ਜਿੱਥੇ ਕਿ ਚਾਰ ਲੁਟੇਰਿਆਂ ਨੇ ਦਾਤ ਦੀ ਨੋਕ ਤੇ ਇੱਕ ਵਿਅਕਤੀ ਕੋਲੋਂ ਬੈਗ ਖੋਹ ਲਿਆ ਤੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰਤਾਸ਼ ਨੇ ਦੱਸਿਆ ਕਿ ਉਹ ਰਾਜਸਥਾਨ ਤੋਂ ਜਲੰਧਰ ਨੂੰ ਜਾ ਰਿਹਾ ਸੀ, ਪਰ ਟ੍ਰੇਨ ਫਿਲੌਰ ਵਿਖੇ ਰੁਕ ਗਈ ਤੇ ਉਹ ਫਿਲੌਰ ਵਿਖੇ ਉਤਰ ਗਿਆ। ਉਸ ਨੇ ਦੱਸਿਆ ਕਿ ਜਦੋਂ ਉਹ ਰੇਲਵੇ ਸਟੇਸ਼ਨ ਤੋਂ ਬੱਸ ਸਟੈਂਡ ਵੱਲ ਨੂੰ ਆ ਰਿਹਾ ਸੀ ਤਾਂ ਰਸਤੇ ਵਿੱਚ ਮੋਟਰਸਾਈਕਲ ਸਵਾਰ ਚਾਰ ਲੁਟੇਰਿਆਂ ਨੇ ਉਸ ਨੂੰ ਰੋਕ ਲਿਆ, ਜਿਸ ਤੋਂ ਬਾਅਦ ਜਦੋਂ ਉਹ ਭੱਜਣ ਲੱਗਾ ਤਾਂ ਉਹ ਦਮੋਰੀਆ ਪੁਲ ਕੋਲ ਲੱਗੀਆਂ ਪੌੜੀਆਂ ਤੋਂ ਡਿੱਗ ਪਿਆ, ਜਿਸ ਕਾਰਨ ਉਸ ਦੀ ਲੱਤ ਤੇ ਫ੍ਰੈਕਚਰ ਹੋ ਗਿਆ ਤੇ ਲੁਟੇਰੇ ਉਸ ਦਾ ਬੈਗ ਖੋਹ ਕੇ ਫਰਾਰ ਹੋ ਗਏ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਨ੍ਹਾਂ ਨੂੰ ਇਨਸਾਫ ਦਿਵਾਇਆ ਜਾਵੇ। ਉਧਰ ਇਸ ਸੰਬੰਧੀ ਗੱਲਬਾਤ ਕਰਦਿਆਂ ਸਮਾਜ ਸੇਵਕ ਜਗਨਨਾਥ ਜੱਗੀ ਨੇ ਵੀ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਇਹੋ ਜਿਹੇ ਸ਼ਰਾਰਤੀ ਅਨਸਰਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਇਲਾਕਾ ਵਾਸੀ ਵੀ ਆਰਾਮ ਨਾਲ ਆਪਣੀ ਜ਼ਿੰਦਗੀ ਬਤੀਤ ਕਰ ਸਕਣ।
ਅੱਛਾ, ਇੱਦਾਂ ਸਾਡਾ ਇੱਥੇ ਲਾਗੇ ਸਾਈਕਲ ਸਟੈਂਡ ਆ। ਇਹ ਪੌੜੀਆਂ ਜਿਹੜੀਆਂ ਲੁਧਿਆਣੇ ਨੂੰ ਲੋਕੀ ਜਾਂਦੇ ਆ ਤੇ ਉੱਥੋਂ ਚੜ੍ਹਦੇ ਆ। ਇਹ ਜਿਹੜਾ ਬੰਦਾ ਇਹ ਘੁੰਮਣਾ ਮਾਨਕਾ ਪਿੰਡ ਆ ਫਗਵਾੜੇ ਦੇ ਕੋਲ, ਉੱਥੇ ਸਫਾਈ ਦਾ ਕੰਮ ਕਰਦਾ ਰਾਜਸਥਾਨ ਦਾ। ਇਹ ਰਾਤੀ ਰਾਜਸਥਾਨ ਵਾਲੀ ਗੱਡੀ ਤੋਂ ਫਿਲੌਰ ਸਟੇਸ਼ਨ ਤੇ ਇਹ ਦੱਸ ਰਿਹਾ ਕਿ ਮੈਂ ਉਤਰਿਆ ਤੇ ਮੈਂ ਬਾਈਪਾਸ ਰਾਹੀਂ ਜਿਹੜਾ ਬੱਸ ਫੜਨ ਲਈ ਜਲੰਧਰ ਬੱਸ ਅੱਡੇ ਤੇ ਜਾ ਰਿਹਾ ਸੀ। ਜਦੋਂ ਇਹ ਪੌੜੀਆਂ ਦੇ ਕੋਲ ਪਹੁੰਚਿਆ ਤੇ ਉੱਤੇ ਇਹਨੂੰ ਜਿਹੜੇ ਆ ਬੰਦੇ ਪੈ ਗਏ ਔਰ ਉਹਨਾਂ ਨੇ ਇਹਨੂੰ ਦਾਤ ਦੂਤ ਦਿਖਾ ਕੇ ਇਹਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਔਰ ਇਸ ਬੰਦੇ ਦਾ ਬੈਗ ਉਹਨਾਂ ਨੇ ਖੋਹ ਲਿਆ। ਉਹਨਾਂ ਤੋਂ ਭੱਜਿਆ ਤੇ ਇਹਨੂੰ ਥੱਲੇ ਪਤਾ ਨਹੀਂ ਸੀ ਵੀ ਪੌੜੀਆਂ ਦੇ, ਜਦੋਂ ਥੱਲੇ ਨੂੰ ਯਕਦਮ ਭੱਜਿਆ ਤਾਂ ਪੌੜੀਆਂ ਤੋਂ ਡਿੱਗਣ ਕਾਰਨ ਇਹਦੀ ਜਿਹੜੀ ਲੱਤ ਆ, ਖੱਬੀ ਖੱਬੀ ਲੱਤ ਆ ਜਿਹੜੀ ਟੁੱਟ ਗਈ ਆ। ਤੇ ਉਹ ਜਦੋਂ ਹੁਣ ਸਾਨੂੰ ਪਤਾ ਲੱਗਾ ਤੇ ਇਹਨੇ ਆਪਣੇ ਨਾਲ ਦਿਆਂ ਨੂੰ ਫਿਰ ਫੋਨ ਕੀਤਾ ਤੇ ਨਾਲ ਦੇ ਸਾਰੇ ਆਏ ਆ ਇਹਦੇ ਰਿਸ਼ਤੇਦਾਰ, ਇਹਦੇ ਸਾਥੀ। ਔਰ ਇਹ ਬੰਦੇ ਵਿਚਾਰੇ ਦਾ ਜਿਹੜਾ ਨੁਕਸਾਨ ਹੋਇਆ, ਇਹ ਗਰੀਬ ਆਦਮੀ ਵਿਚਾਰਾ 4 ਮਹੀਨੇ ਤੇ 5 ਮਹੀਨੇ ਤੇ ਪੈ ਗਿਆ। ਔਰ SHO Phillaur ਸਾਹਿਬ ਨੂੰ ਮੇਰੀ ਬੇਨਤੀ ਹੈ ਕਿ ਉਹਨਾਂ ਨੇ ਬਹੁਤ ਜਿਹੜਾ ਵਧੀਆ ਕੰਮ ਫਿਲੌਰ ਦੇ ਵਿੱਚ ਕਰ ਰਿਹਾ ਹੈ ਕਿ ਬਹੁਤ ਲੁੱਟਾਂ ਖੋਹਾਂ ਵਾਲੇ ਨਸ਼ਾ ਤਸਕਰ ਉਹਨਾਂ ਨੇ ਜਿਹੜੇ ਫੜ ਫੜ ਕੇ ਅੰਦਰ ਕੀਤੇ ਆ ਔਰ ਫਿਲੌਰ ਦੇ ਵਿੱਚ ਕ੍ਰਾਈਮ ਨੂੰ ਬੜੀ ਠੰਡ ਪਾਈ ਆ। ਹੁਣ ਮੇਰੀ ਬੇਨਤੀ ਆ SHO Phillaur ਸਾਹਿਬ ਨੂੰ ਕਿ ਜਿਹੜਾ ਇੱਥੇ ਜਿਹੜੀਆਂ ਪੌੜੀਆਂ ਜਾਂਦੀਆਂ, ਇੱਥੇ ਅਕਸਰ ਹੀ ਲੁੱਟਾਂ ਖੋਹਾਂ ਹੁੰਦੀਆਂ ਰਹਿੰਦੀਆਂ। ਉਹਨਾਂ ਦੇ ਆਉਣ ਤੋਂ ਪਹਿਲਾਂ ਵੀ ਬਹੁਤ ਵਾਰੀ ਇੱਥੇ ਲੁੱਟਾਂ ਖੋਹਾਂ ਹੁੰਦੀਆਂ, ਲੋਕ ਕੰਪਲੇਂਟ ਨਹੀਂ ਕਰਦੇ ਡਰਦੇ। ਇਸ ਬੰਦੇ ਨੇ ਵੀ ਹਜੇ ਤੱਕ ਕੋਈ ਕੰਪਲੇਂਟ ਨਹੀਂ ਕੀਤੀ। ਤੇ SHO Phillaur ਨੂੰ ਮੇਰੀ ਬੇਨਤੀ ਹੈ ਵੀ ਇੱਥੇ ਜਿਹੜੀ ਆ ਗਸ਼ਤ ਆ ਉਹ ਵਧਾਈ ਜਾਵੇ ਔਰ ਹਾਈਵੇ ਵਾਲਿਆਂ ਨੂੰ ਕਹਿ ਕੇ ਜਿਹੜੀਆਂ ਉਤਲੀਆਂ ਲਾਈਟਾਂ ਜਿਹੜੀਆਂ ਜਗਾਈਆਂ ਜਾਣ, ਕਿਉਂਕਿ ਹਨੇਰੇ ਦਾ ਫਾਇਦਾ ਲੈ ਕੇ ਇਹ ਜਿਹੜੇ ਮਾੜੇ ਅਨਸਰ ਆ, ਇਹ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਜਿਹੜੇ ਲੁੱਟਦੇ ਆ। ਸੋ ਪੁਲਿਸ ਪ੍ਰਸ਼ਾਸਨ ਨੂੰ ਮੇਰੀ ਇਹੀ ਬੇਨਤੀ ਹੈ ਕਿ ਇੱਥੇ ਜਿਹੜੀ ਗਸ਼ਤ ਵਧਾਈ ਜਾਵੇ ਔਰ ਜਿਹੜੇ ਬੰਦੇ ਇੱਦਾਂ ਦਾ ਕੰਮ ਲੁੱਟਾਂ ਖੋਹਾਂ ਦਾ ਕਰਦੇ ਆ, ਉਹਨਾਂ ਨੂੰ ਜਿਹੜਾ ਫੜ ਕੇ ਉਹਨਾਂ ਨੂੰ ਜੇਲ੍ਹ ਦੇ ਅੰਦਰ ਕੀਤਾ ਜਾਵੇ ਤਾਂ ਜੋ ਆਮ ਬੰਦਿਆਂ ਦਾ ਜਿਹੜਾ ਨੁਕਸਾਨ ਨਾ ਹੋਵੇ।